ਫੇਰ ਕਿਸੇ ਨੇ ਇੱਕ ਸ਼ੋਸ਼ਾ ਛੱਡਿਆ, ਕਹਿੰਦਾ 1 ਰੁਪਈਏ ਦਾ ਢਾਲਾ ਜਿਹਦੇ ਉੱਤੇ ਇੰਦਰਾ ਗਾਂਧੀ ਦੀ ਫੋਟੋ ਬਣੀ ਹੈ, ਉਹਦੇ ਬਦਲੇ ਬਾਬਾ ਨੋਟਾਂ ਦੀਆਂ ਬੋਰੀਆਂ ਭਰ ਕੇ ਦੇ ਦਿੰਦਾ ਹੈ। ਤੇ ਫਿਰ ਉਹ ਢਾਲਾ ਲੱਭਣ ਵਾਲਿਆਂ ਨੇ ਗੁਰਦੁਆਰਿਆਂ ਦੇ ਬਾਰ ਨੀਵੇਂ ਕਰਤੇ। ਕਹਿੰਦੇ ਵੀ ਢਾਲਾ ਮਿਲ ਜੇ ਬਸ, ਕਿੰਨਾ ਖਰਚਾ ਆ ਜੇ, ਤੇਲ ਪਾਣੀ ਸਾੜਦੇ ਫਿਰਿਆ ਕਰਨ। ਇਹਦੇ ਬਾਰੇ ਕਵੀ ਨੇ ਇਉਂ ਦੱਸਿਆ। ਫੇਰ ਗੱਲਾਂ ਸੀ ਰੁਪਈਏ ਦੀਆਂ ਤੋਰੀਆਂ, ਕਹਿੰਦੇ ਦਿੰਦਾ ਸਾਧ ਨੋਟਾਂ ਦੀਆਂ ਬੋਰੀਆਂ। ਫੇਰ ਗੱਲਾਂ ਸੀ ਰੁਪਈਏ ਦੀਆਂ ਤੋਰੀਆਂ, ਕਹਿੰਦੇ ਦਿੰਦਾ ਸਾਧ ਨੋਟਾਂ ਦੀਆਂ ਬੋਰੀਆਂ। ਗੱਪਾਂ ਮਾਰਦੇ ਰਹੇ ਸੀ ਐਵੇਂ ਕੋਰੀਆਂ, ਲੋਕੀ ਮਹੀਨਾ ਮਹੀਨਾ ਲੱਭਦੇ ਰੁਪਈਆ ਰਹਿ ਗਏ। ਹਾਰ ਹੰਭ ਕੇ ਅਖੀਰੀਂ ਆ ਕੇ ਘਰੀਂ ਬਹਿ ਗਏ, ਹਾਰ ਹੰਭ ਕੇ ਅਖੀਰੀਂ ਆ ਕੇ ਘਰੀਂ ਬਹਿ ਗਏ।